ਤੇ ਉਸ ਤੋਂ ਬਾਅਦ ਮੈਂ America ਚਲਿਆ ਜਾਣਾ। ਇੱਕੀ ਅਪ੍ਰੈਲ ਨੂੰ ਫੋਨ ਕੀਤਾ ਸੀਗਾ ਮਾਂ ਨੂੰ ਕਿ ਮਾਂ, ਮੈਂ ਇਸ ਸਮੇਂ ਪਨਾਮਾ ਦੇ ਜੰਗਲਾਂ ਦੇ ਵਿੱਚ ਆ ਤੇ ਅਗਲੇ ਦੋ ਦਿਨਾਂ ਤੱਕ America ਪਹੁੰਚ ਜਾਵਾਂਗਾ। ਤੇ ਮਾਂ ਦੂਸਰਾ ਦਿਨ ਉਡੀਕਦੀ ਰਹੀ ਕਿ ਕਦੋਂ ਮੇਰਾ ਪੁੱਤ ਇਹ ਖੁਸ਼ਖਬਰੀ ਮੈਨੂੰ ਦਊਗਾ ਕਿ ਮਾਂ, ਮੈਂ America ਪਹੁੰਚ ਗਿਆ ਆ। ਪਰ ਇਹ ਅਜੇ ਤੱਕ ਵੀ ਖੁਸ਼ਖਬਰੀ ਜਿਹੜੀ ਹੈ ਉਹ ਮਾਂ ਨੂੰ ਨਹੀਂ ਮਿਲੀ ਕਿ ਮੇਰਾ ਪੁੱਤ America ਪਹੁੰਚਿਆ ਹੈ ਜਾਂ ਨਹੀਂ, ਕਿਉਂਕਿ ਉਸ ਦਿਨ ਤੋਂ ਬਾਅਦ ਦੇ ਵਿੱਚ ਇਸ ਨੌਜਵਾਨ ਦਾ ਕੋਈ ਵੀ ਅਤਾ ਪਤਾ ਨਹੀਂ ਹੈ। ਨੌਜਵਾਨ ਦਾ ਨਾਮ ਹੈ ਕਰਨਦੀਪ ਸਿੰਘ, ਜਿਨੇ ਕਿ ਇੱਕੀ ਅਪ੍ਰੈਲ ਨੂੰ ਆਪਣੀ ਮਾਂ ਦੇ ਨਾਲ ਆਖਰੀ ਵਾਰੀ ਕਾਲ ਕੀਤੀ ਕਿ ਮਾਂ, ਮੈਂ ਸਿਰਫ ਦੋ ਦਿਨਾਂ ਦੇ ਵਿੱਚ America ਪਹੁੰਚ ਜਾਣਾ ਹੈ, ਮੈਂ Panama ਦੇ ਜੰਗਲਾਂ ਦੇ ਵਿੱਚ ਆ।
Go, hey, amigo. Left. Bye.
ਤਾਂ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਉਸਦਾ ਕਾਲ ਦੂਸਰੇ ਦਿਨ ਮਾਂ ਨੂੰ ਗਿਆ ਹੀ ਨਹੀਂ ਕਿ ਮੈਂ ਜੰਗਲ ਪਾਰ ਕਰ ਲਿਆ ਜਾਂ ਮੈਂ America ਪਹੁੰਚ ਗਿਆ ਜਾਂ ਫਿਰ ਨਹੀਂ।
Bye, amigo. Bye. Bye.
ਇਹ ਬਹੁਤ ਹੀ ਦੁਖਦਾਈ ਖਬਰ ਹੈ, ਕਿਉਂਕਿ ਇੱਕ ਆਸਾਂ ਹੁੰਦੀਆਂ ਨੇ।
Bye, amigo. Bye. Bye.
ਨੌਜਵਾਨ ਪੁੱਤ ਜਦੋਂ ਘਰ ਛੱਡਦੇ ਹੈ ਜਾਂ ਜਦੋਂ ਪੰਜਾਬ ਛੱਡਦੇ ਹੈ ਤਾਂ ਉਹਨਾਂ ਨੂੰ ਇਹੀ ਹੁੰਦਾ ਹੈ ਕਿ ਸਾਡੇ ਪੁੱਤ ਸਹੀ ਸਲਾਮਤ ਆਪਣੀ ਮੰਜ਼ਿਲ ਤੇ ਪਹੁੰਚ ਜਾਣ, ਸਹੀ ਸਲਾਮਤ ਜਿੱਥੇ ਉਹ ਜਾਣਾ ਚਾਹੁੰਦੇ ਆ ਉੱਥੇ ਪਹੁੰਚ ਜਾਣ।
Güero, rápido, yo voy a tomar video, rápido.
ਤਾਂ ਮਾਂ ਉਹ ਕੱਲੀ ਘਰੇ ਬੈਠੀ ਉਡੀਕਦੀ ਰਹੀ ਕਿ ਮੇਰੇ ਪੁੱਤ ਨੇ ਕਿਹਾ ਸੀ ਕਿ ਮੈਂ ਮਾਂ ਆਪਣੇ ਪਨਾਮਾ ਦੇ ਜੰਗਲਾਂ ਚੋਂ ਪਾਰ ਕਰਕੇ ਤੇ ਤੈਨੂੰ ਕਾਲ ਕਰਾਂਗਾ ਜਦੋਂ ਮੈਂ America ਪਹੁੰਚ ਗਿਆ।
Métete a poner la tabla, güero.
ਪਰ ਅਜੇ ਤੱਕ ਉਸ ਮਾਂ ਨੂੰ ਕੋਈ ਵੀ ਕਾਲ ਨਹੀਂ ਪਹੁੰਚੀ ਕਿ ਉਸ ਦਾ ਪੁੱਤ America ਪਹੁੰਚਿਆ ਹੈ ਜਾਂ ਫਿਰ ਨਹੀਂ। ਦੱਸਿਆ ਜਾ ਰਿਹਾ ਹੈ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਲਾਪਤਾ ਹੋ ਚੁੱਕਿਆ ਹੈ ਇਹ ਨੌਜਵਾਨ। ਤਸਵੀਰ ਤੁਸੀਂ ਦੇਖ ਸਕਦੇ ਹੋ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਵੀ ਤਰੀਕੇ ਦੀ ਮਦਦ ਹੋ ਸਕੇ ਉਹ ਪਰਿਵਾਰ ਦੇ ਵਾਸਤੇ ਜਿਹੜਾ ਪਰਿਵਾਰ ਆਪਣੇ ਪੁੱਤ ਨੂੰ ਉਡੀਕ ਰਿਹਾ ਹੈ। ਉਸ ਪੁੱਤ ਦਾ ਮੋਬਾਈਲ ਫੋਨ ਉਡੀਕ ਰਿਹਾ ਇੱਕ, ਕਿ ਜਿਹੜਾ ਕਹਿੰਦਾ ਸੀ ਕਿ ਮਾਂ, ਮੈਨੂੰ ਮੈਂ ਪਨਾਮਾ ਦੇ ਜੰਗਲਾਂ ਦੇ ਵਿੱਚ ਆ ਤੇ ਮੈਂ ਦੋ ਦਿਨਾਂ ਦੇ ਵਿੱਚ ਇਹ ਜੰਗਲ ਪਾਰ ਕਰ ਲੈਣੇ ਆ ਤੇ ਮੈਂ America ਫਿਰ ਪਹੁੰਚ ਜਾਣਾ ਹੈ। ਪਰ ਅਜੇ ਤੱਕ ਵੀ ਉਸ ਦੀ ਕੋਈ ਵੀ ਖਬਰਸਾਰ ਜਿਹੜੀ ਹੈ ਘਰ ਤੱਕ ਨਹੀਂ ਪਹੁੰਚੀ। ਇਹ ਤਸਵੀਰ ਇਸ ਨੌਜਵਾਨ ਦੀ ਜਿਸ ਦਾ ਨਾਮ ਕਰਨਦੀਪ ਸਿੰਘ ਹੈ, ਇਹ ਸੋਸ਼ਲ ਮੀਡੀਆ ਤੇ ਤਸਵੀਰ ਬਹੁਤ ਵਾਇਰਲ ਹੋ ਰਹੀ ਹੈ ਕਿ ਇਹ ਨੌਜਵਾਨ ਜਿਹੜਾ ਆ ਡੌਂਕੀ ਲਾ ਕੇ ਤੇ America ਜਾ ਰਿਹਾ ਸੀ ਔਰ ਜਦੋਂ ਪਨਾਮਾ ਦੇ ਜੰਗਲਾਂ 'ਚ ਐਂਟਰ ਹੁੰਦਾ ਹੈ ਤਾਂ ਉਦੋਂ ਘਰੇ ਫੋਨ ਲਾਉਂਦਾ ਹੈ ਕਿ ਮੈਂ ਪਨਾਮਾ ਦੇ ਜੰਗਲਾਂ ਦੇ ਵਿੱਚ ਪਹੁੰਚ ਗਿਆ ਆ, ਦੋ ਦਿਨਾਂ ਦੇ ਵਿੱਚ ਵਿੱਚ ਮੈਂ ਪਨਾਮਾ ਦੇ ਜੰਗਲ ਜਿਹੜੇ ਆ ਉਹ ਪਾਰ ਕਰ ਲੈਣੇ ਆ।
Go, hey, amigo.
ਆਪਣੀ ਮਾਂ ਦੇ ਨਾਲ ਗੱਲ ਕਰਦਾ ਹੈ, ਕਿਉਂਕਿ ਹਰੇਕ ਜਿਹੜੀ ਔਲਾਦ ਹੁੰਦੀ ਹੈ ਉਹ ਆਪਣੇ ਮਾਂ-ਪਿਓ ਦੇ ਨਾਲ ਹੀ ਪਹਿਲੀ ਖੁਸ਼ੀ ਸਾਂਝੀ ਕਰਦੇ ਆ ਘਰੇ ਫੋਨ ਲਾ ਕੇ।
Left. Bye. Bye, amigo. Bye.
ਤਾਂ ਇੰਝ ਹੀ ਹੋਇਆ ਇਹ ਇਸ ਨੌਜਵਾਨ ਨੇ ਵੀ ਸਭ ਤੋਂ ਪਹਿਲਾਂ ਜਦੋਂ ਜੰਗਲਾਂ ਦੇ ਵਿੱਚ ਸੀਗਾ ਤਾਂ ਆਪਣੀ ਮਾਂ ਨੂੰ ਹੀ ਕਾਲ ਕੀਤੀ ਕਿ ਮਾਂ, ਮੈਂ Panama ਦੇ ਜੰਗਲਾਂ ਦੇ ਵਿੱਚ ਪਹੁੰਚ ਗਿਆ ਤੇ ਦੋ ਦਿਨਾਂ ਦੇ ਵਿੱਚ ਵਿੱਚ ਮੈਂ America ਚਲਿਆ ਜਾਣਾ ਹੈ।
Bye. Bye, amigo. Bye. Bye.
ਤਾਂ ਮਾਂ ਬੜੀ ਖੁਸ਼ ਹੋਈ ਹੋਣੀ ਹੈ ਕਿ ਮੇਰਾ ਪੁੱਤ ਚਲੋ ਬਿਲਕੁਲ ਲਾਗੇ ਪਹੁੰਚ ਚੁੱਕਿਆ ਇਸ ਪੜਾਅ ਤੇ ਕਿ ਉਹਦੀ ਅਗਲੀ ਮੰਜ਼ਿਲ ਅਮਰੀਕਾ ਹੈ, ਉਹਦੇ ਸੁਪਨੇ ਵੀ ਪੂਰੇ ਹੋ ਜਾਣਗੇ।
Güero, rápido, yo voy a tomar Video rápido.
ਬਹੁਤ ਸਾਰੀਆਂ ਇਦਾਂ ਦੀਆਂ ਤੰਗੀਆਂ ਤਰੁੱਠੀਆਂ ਹੁੰਦੀਆਂ ਨੇ, ਕਿਉਂਕਿ ਇਸੇ ਕਰਕੇ ਨੌਜਵਾਨ ਜਿਹੜੇ ਹੈ ਉਹ ਘਰੋਂ ਬਾਹਰ ਨਿਕਲਦੇ ਹੈ, ਕਿਉਂਕਿ ਰੋਜ਼ੀ ਰੋਟੀ ਕਮਾਉਣੀ ਹੁੰਦੀ ਹੈ, ਆਪਣਾ ਫਿਊਚਰ ਜਿਹੜਾ ਹੈ ਉਹ ਸਿਕਿਉਰ ਕਰਨਾ ਹੁੰਦਾ ਹੈ।
Métete a poner la tabla, güero.
ਕਈ ਆਰਥਿਕ ਤੰਗੀਆਂ ਹੁੰਦੀਆਂ ਨੇ, ਇਸੇ ਕਰਕੇ ਘਰੋਂ ਪੁੱਤ ਨਿਕਲਦੇ ਹੈ ਕਮਾਈਆਂ ਕਰਨ ਦੇ ਵਾਸਤੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ ਔਰ ਹਰੇਕ ਕੋਈ ਇਸ ਨੂੰ ਸ਼ੇਅਰ ਕਰ ਰਿਹਾ ਕਿ ਕਿਸੇ ਮਾਂ ਨੂੰ ਉਹਦਾ ਪੁੱਤ ਮਿਲ ਜਾਵੇ ਜਿਹੜਾ ਘਰੋਂ ਰੋਜ਼ੀ ਰੋਟੀ ਲਈ ਨਿਕਲਿਆ ਸੀ।